ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਇਹੀ ਸੁਆਉ।
ਉਪਜੀ ਪ੍ਰੀਤ ਉਹਦੇ ਪ੍ਰੇਮ ਰਸ ਚਾਓ, ਇਹ ਤੋਂ ਅੱਗੇ ਫਿਰ ਦੂਏ ਜੇ ਪਿੱਛੇ ਜੇ ਤੁਸੀਂ ਇਹ ਕਰ ਲਓਗੇ, ਇੱਕ ਵਾਰ ਤਾਂ ਔਖਾ ਹੈ, ਪਹਿਲੇ ਕੰਮ ਛੱਡ ਕੇ, ਪਹਿਲੇ ਕਰਿਆ ਕਰਮ ਜੋ ਕਰਦਾ ਨਾ, ਕਰਮ ਕਾਂਡ ਛੱਡ ਕੇ ਇਸ ਨੂੰ ਆਉਣਾ ਪਹਿਲਾਂ ਔਖਾ ਹੈ, ਮੁਸ਼ਕਲ ਗੱਲ।
ਪ੍ਰੇਮ ਰਸ ਚਾਉ।
ਪਰ ਜੇ ਇੱਥੇ ਤੱਕ ਪਹੁੰਚ ਜਾਵੇ, ਛੱਡ ਦੇਵੇ, ਫੇਰ ਅੱਗੇ ਜਾ ਕੇ ਉਪਜੀ ਪ੍ਰੀਤ, ਫਿਰ ਇਹਦੇ ਨਾਲ ਪ੍ਰੀਤ ਪੈ ਜਾਂਦੀ ਹੈ ਨਾਮ ਜਪਣ ਨਾਲ, ਕੁਝ ਪ੍ਰਾਪਤੀ ਹੋਣ ਲੱਗ ਜਾਂਦੀ ਹੈ। ਉਪਜੀ ਪ੍ਰੀਤ ਪ੍ਰੇਮ ਰਸ ਚਾਓ,
ਉਪਜੀ ਪ੍ਰੀਤ ਪ੍ਰੇਮ ਰਸ ਚਾਉ, ਮਨ ਤਨ ਅੰਤਰ ਇਹੀ ਸੁਆਉ।
ਮਨ ਤਨ ਅੰਤਰ ਇਹ ਸੋ, ਮਨ ਦੇ ਅੰਦਰ ਔਰ ਹਿਰਦੇ ਦੇ ਅੰਦਰ ਇਹੀ ਹੁਣ ਮਨੋਰਥ ਰਹੇਗਾ, ਸੌ ਮਨੋਰਥ ਹੁੰਦਾ। ਪ੍ਰੀਤ ਉਪਜੀ ਫਿਰ ਇਸੇ ਕੰਮ ਨਾਲ, ਇਸੇ ਜਦੋਂ ਪ੍ਰਾਪਤੀ ਹੋਣ ਲੱਗੀ ਤਾਂ ਨਾਮ ਜਪਣ ਨਾਲ ਪ੍ਰੀਤ ਹੋ ਗਈ। ਲਾਭ ਜਿਹੜੇ ਕੰਮ 'ਚ ਲਾਭ ਹੋਵੇ ਉਹ 'ਚ ਇੰਟਰਸਟ ਹੋ ਜਾਂਦਾ। ਪ੍ਰੀਤ ਇੰਟਰਸਟ ਹੈ, ਪ੍ਰੀਤ ਹੋਣੀ ਦਿਲਚਸਪੀ ਹੋ ਗਈ, ਇੰਟਰਸਟ ਹੋ ਗਿਆ, ਫਾਇਦਾ ਮਿਲਦਾ ਉਹ ਚੋਂ। ਪ੍ਰੇਮ ਰਸ ਚਾਓ, ਪ੍ਰੇਮ ਰਸ ਦਾ ਚਾਓ ਪੈਦਾ ਹੋਇਆ, ਪ੍ਰੇਮ ਰਸ ਮਿਲਦਾ ਨਾ, ਨਾਮ ਰਸ ਨੂੰ ਪ੍ਰੇਮ ਰਸ ਕਹਿਤਾ ਇੱਥੇ। ਨਾਮ ਰਸ ਹੀ ਪ੍ਰੇਮ ਰਸ ਹੈ, ਇਹਦੇ ਨਾਲ ਪ੍ਰੇਮ ਵੱਧਦਾ ਅੰਦਰ ਆਪਸ ਵਿੱਚ ਹੀ। ਉਹ ਜਿਹੜੇ ਬੈਠੇ ਨੇ ਨਾ ਅੱਡ ਅੱਡ ਮੱਤਾਂ ਵਾਲੇ, ਇੱਕ ਦੂਏ ਦਾ ਪ੍ਰੇਮ ਨਹੀਂ ਹੈ, ਦੂਜੀ ਮੱਤ ਵਾਲੇ ਦਾ ਦੂਜੀ ਨਾਲ ਪ੍ਰੇਮ ਨਹੀਂ ਹੁੰਦਾ। ਪਰ ਕਹਿੰਦੇ ਜੇ ਇਹ ਤੁਸੀਂ ਲਾਈਨ ਬਦਲ ਲਓ ਫਿਰ ਸਾਰਿਆਂ ਦਾ ਪ੍ਰੇਮ ਹੋ ਜੂ ਤੁਹਾਡਾ। ਪ੍ਰੇਮ ਰਸ ਦਾ ਚਾਅ ਹੋ ਜੂ। ਪ੍ਰੇਮ ਕਿਉਂ ਨਹੀਂ? ਆਪਣੀ ਆਪਣੀ ਮੱਤ ਹੈ, ਜਿੱਥੇ ਆਪਣੀ ਆਪਣੀ ਮੱਤ ਹੁੰਦੀ ਉੱਥੇ ਪ੍ਰੇਮ ਨਹੀਂ ਹੁੰਦਾ। ਆਪਣਾ ਆਪਣਾ ਲਾਭ ਹੁੰਦਾ ਉੱਥੇ, ਜਿੱਥੇ ਆਪਣਾ ਆਪਣਾ ਲਾਭ ਹੈ ਉੱਥੇ ਟਕਰਾਅ ਹੁੰਦਾ, ਪ੍ਰੇਮ ਨਹੀਂ ਹੁੰਦਾ। ਜਿੱਥੇ ਪਰਸਨਲ ਲਾਭ ਨਹੀਂ ਨਾ ਹੁੰਦਾ, ਸਵਾਰਥ ਵਿੱਚ ਪ੍ਰੇਮ ਨਹੀਂ ਹੁੰਦਾ, ਪਰਮਾਰਥ ਵਿੱਚ ਪ੍ਰੇਮ ਹੁੰਦਾ। ਤਾਂ ਗੱਲ ਸਾਰੀ ਪਰਮਾਰਥ ਦੀ ਆ ਜਾਵੇ ਤਾਂ ਉੱਥੇ ਸਵਾਰਥ ਨਹੀਂ ਰਹਿੰਦਾ। ਜਿੱਥੇ ਸਵਾਰਥ ਖਤਮ ਹੋ ਜਾਂਦਾ, ਜਿੱਥੇ ਆਪਣੀ ਆਪਣੀ ਮੱਤ ਹੈ, ਸਭ ਸਵਾਰਥੀ ਨੇ। ਜੇ ਸਵਾਰਥ ਖਤਮ ਹੁੰਦਾ ਪ੍ਰੇਮ ਜਦ ਹੁੰਦਾ। ਜਿੰਨਾ ਚਿਰ ਸਵਾਰਥ ਹੈ ਪ੍ਰੇਮ ਨਹੀਂ ਹੋ ਸਕਦਾ। ਸਿਆਸਤ ਵਿੱਚ ਪ੍ਰੇਮ ਹੋ ਹੀ ਨਹੀਂ ਸਕਦਾ, ਸਵਾਰਥ ਹੈ। ਸਗੇ ਭਾਈ ਭਾਈਆਂ ਦੇ ਖਿਲਾਫ ਨੇ, ਉਹ ਸਕਿਆਂ ਵਰਗੇ ਨੇ ਬਾਦਲ ਦੋ ਛੋਟੇ, ਸਵਾਰਥ ਹੈ। ਸਕਿਆਂ ਦੇ ਵਿੱਚ ਵੀ ਇਹੀ ਹਾਲ ਹੈ, ਸਵਾਰਥ ਦਾ ਪ੍ਰੇਮ ਨਹੀਂ ਹੋ ਸਕਦਾ। ਜਿੰਨੀਆਂ ਮੱਤਾਂ ਨੇ ਮਨਮੱਤਾਂ ਨੇ ਸਭ ਤੇ ਫਿਰ ਸਵਾਰਥ ਹੈ।
ਮਨ ਹੁੰਦਾ ਹੀ ਸਵਾਰਥੀ ਹੈ। ਜਿਹੜੀ ਮਤ ਮਨ ਬਣਾਉਂਦਾ ਸਵਾਰਥ ਹੁੰਦਾ ਵਿੱਚ ਆਪਣਾ। ਸਵਾਰਥ ਦਾ ਤਿਆਗ ਹੈ ਪਰਮਾਰਥ ਹੈ। ਸਵਾਰਥ ਦਾ ਤਿਆਗ ਹੈ ਪਹਿਲੀ ਸਟੇਜ ਦੀ ਗੱਲ ਹੈ। ਪਰ ਪਹਿਲਾ ਸਮਝਣਾ ਸਵਾਰਥ, ਉਹਨੂੰ ਸਮਝਾਇਆ ਵੀ ਇਹ ਸਵਾਰਥ ਹੈ, ਛੱਡੋ। ਸਵਾਰਥ ਆਏ ਪਰਮਾਰਥ ਆਏ, ਧਰਮ ਆਇਆ ਧਰਮ ਆਏ। ਸਵਾਰਥ ਨੂੰ ਮੰਨ ਲਿਆ ਜੇ ਸਵਾਰਥ ਹੈ ਔਰ ਤਿਆਗ ਦਿੱਤਾ, ਜੇ ਤਿਆਗ ਦਾ ਪਰਮਾਰਥ ਵੱਲ ਆ ਗਿਆ। ਹਾਂਜੀ, ਪ੍ਰੇਮ ਰਸ ਚਾਉ ਉਪਜੀ ਪ੍ਰੀਤ, ਪ੍ਰੀਤ ਪੈਦਾ ਹੋ ਗਈ, ਸਵਾਰਥ ਦੀ ਜਗ੍ਹਾ ਪਰਮਾਰਥ ਆ ਗਿਆ।
ਪ੍ਰੇਮ ਰਸ ਚਾਉ ਮਨ ਤਨ
ਜਦੋਂ ਪਰਮਾਰਥ ਆ ਗਿਆ ਸਭ ਨਾਲ ਪ੍ਰੇਮ ਹੋ ਗਿਆ। ਪ੍ਰੇਮ ਰਸ ਚਾਉ, ਔਰ ਇਹ ਰਸ ਦਾ ਚਾਉ ਹੈ ਹੁਣ ਹੋਰ ਹੋਰ ਹੋਰ।
ਮਨ
ਜਿਵੇਂ ਮੱਛੀ ਨੂੰ ਪਾਣੀ ਦਾ ਚਾਅ ਹੁੰਦਾ, ਜਿੰਨਾ ਪਾਣੀ ਜ਼ਿਆਦਾ ਹੋਵੇ ਮੱਛੀ ਉਨੀ ਖੁਸ਼। ਇਹ ਜਿੰਨਾ ਗਿਆਨ ਹੈ ਪ੍ਰੇਮ ਰਸ ਹੋਊ ਉਨਾ ਹੀ ਖੁਸ਼ ਜ਼ਿਆਦਾ। ਹਾਂਜੀ, ਮਨ ਤਨ ਅੰਤਰ ਇਹੀ ਸੌ, ਚੌਵੀ ਘੰਟੇ ਇਹੀ ਇਹਦਾ ਹੀ ਮਤਲਬ ਹੈ, ਇਹਦੀ ਇੱਛਾ ਰਹਿੰਦੀ ਹੈ, ਸੌ ਇੱਛਾ ਹੀ ਹੈ, ਸੌ ਇਹੀ ਇੱਛਾ ਰਹਿੰਦੀ ਹੈ।
ਮਨ ਤਨ ਅੰਤਰ ਇਹੀ ਸੁਆਉ।
ਸਵਾਰਥ ਵੀ ਇੱਥੇ ਹੈ, ਸੌ ਅਸਲ 'ਚ ਮਨੋਰਥ ਹੁੰਦਾ, ਸਵਾਰਥ ਔਰ ਮਨੋਰਥ 'ਚ ਫਰਕ ਆ। ਮਨੋਰਥ ਇਹੀ ਹੈ ਕਿ ਹੋਰ ਮਿਲੇ ਹੋਰ ਮਿਲੇ ਹੋਰ ਮਿਲੇ। ਇਹ ਕਮਾਈ ਹੋ ਗਈ, ਹੁਣ ਗਿਆਨ ਦੀ ਕਮਾਈ ਸ਼ੁਰੂ ਹੋ ਗਈ, ਨਾਮ ਦੀ ਕਮਾਈ ਸ਼ੁਰੂ ਹੋ ਗਈ। ਹਾਂਜੀ,
ਨੇਤਰੋਂ ਪੇਖ ਦਰਸ ਸੁਖ ਹੋਏ, ਮਨ ਬਿਗਸੇ ਸਾਧ ਚਰਨ ਧੋਏ।
ਨੇਤਰੋਂ ਪੇਖ ਦਰਸ ਸੁਖ ਹੋਏ। ਜਿਉਂ ਜਿਉਂ ਸਮਝ ਆਉਂਦੀ ਆ ਨਾ, ਨੇਤਰ ਹੁੰਦਾ ਬੁੱਧੀ, ਸਮਝਣ ਸ਼ਕਤੀ ਹੈ, ਜਿਉਂ ਉਹਨੂੰ ਨੇਤਰ ਕਹਿੰਦੇ ਨੇ। ਅੱਖਰਾਂ 'ਚ ਕੀ ਲਿਖਿਆ ਹੋਇਆ, ਉਹ ਕੀ ਲਿਖਿਆ ਹੋਇਆ ਉਹਨੂੰ ਸਮਝ ਲੈਣਾ, ਦਰਸ਼ਨ ਕਰ ਲੈਣਾ, ਉਹ ਨੇਤਰ ਹੈ। ਅੱਖਰਾਂ ਦੇ ਵਿੱਚ ਖੋਜਣਾ ਕੁਝ, ਖੋਜਣ ਕਾਹਦੇ ਨਾਲ? ਅੱਖਰ ਤਾਂ ਪਤਾ ਹੀ ਆ ਵੀ ਊੜਾ ਆੜਾ ਈੜੀ ਹੈ, ਕਾਲੇ ਅੱਖਰ ਵਿੱਚ ਚਿੱਟਾ ਕਾਗਜ਼ ਹੈ, ਖੋਜਣਾ ਕੀ ਹੈ? ਇਹ ਥੋੜੇ ਖੋਜਣਾ ਵੀ ਸਿਆਹੀ ਕਾਹਦੀ ਬਣੀ ਹੋਈ ਹੈ, ਕਾਗਜ਼ ਕਾਹਦਾ ਬਣਿਆ। ਅੱਖਰਾਂ 'ਚ ਖੋਜਣਾ ਕੀ ਹੈ? ਅੱਖਰਾਂ 'ਚ ਲਿਖਿਆ ਹੋਇਆ ਕੀ ਹੈ ਉਹ ਖੋਜਣਾ, ਇਹਨਾਂ ਦਾ ਅਰਥ ਕੀ ਹੈ ਉਹ ਖੋਜਣਾ। ਬਿਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ ਕੁਝ। ਹਾਂਜੀ,
ਨੇਤਰੋਂ ਪੇਖ ਦਰਸ ਸੁਖ ਹੋਏ,
ਨੇਤਰੋ ਪੇਖ ਦਰਸ ਸੁਖ ਹੋਏ। ਜੋ ਜੋ ਵੀ ਕੁਝ ਸੁਣਿਆ ਜਾਂ ਪੜ੍ਹਿਆ, ਉਹਦੇ ਚ ਜਾਂ ਸਮਝਿਆ ਉਹਨੂੰ, ਜਿਉਂ ਜਿਉਂ ਉਹਦੇ ਚੋਂ ਦਰਸ਼ਨ ਹੋਇਆ, ਸਮਝ ਲੱਗੀ ਹੈ ਤੇ ਉਹ ਤੇ ਸੁੱਖ ਮਿਲਿਆ।
ਮਨ ਬਿਗਸੇ
ਜਿਉਂ ਜਿਉਂ ਸਮਝ ਆਉਂਦੀ ਗਈ ਤਿਉਂ ਤਿਉਂ ਸੁੱਖ ਮਿਲਦਾ ਚਲਾ ਗਿਆ। ਪੇਖ ਦਰਸ ਸੁਖ ਹੋਏ। ਦਰਸ ਕਿਹਦਾ ਪੇਖ? ਅਸਲ ਚ ਆਤਮ ਦਰਸ਼ਨ ਕੀਤਾ, ਆਤਮਾ ਬਾਰੇ ਗਿਆਨ ਹੋਇਆ।
ਆਤਮਾ ਬਾਰੇ ਜੋ ਗਿਆਨ ਹੋਇਆ, ਆਤਮਾ ਆਤਮ ਦਰਸ਼ਨ ਹੋਇਆ ਕਹਿ ਲੋ, ਆਤਮਾ ਬਾਰੇ ਗਿਆਨ ਹੋਇਆ ਜੋ ਆਤਮਾ ਦਾ ਗਿਆਨ ਹੈ ਗੁਰਬਾਣੀ ਚ ਹੋਰ ਕੀ ਹੈ। ਆਤਮ ਦਰਸ਼ਨ ਜਿਉਂ ਜਿਉਂ ਹੋਇਆ, ਜਿਉਂ ਜਿਉਂ ਆਪਣੀ ਸਮਝ ਆਈ ਆਤਮਾ ਦੀ, ਤਿਉਂ ਤਿਉਂ ਸੁਖ ਹੋਇਆ। ਹਾਂਜੀ,
ਮਨ ਬਿਗਸੇ ਸਾਧ ਚਰਨ ਧੋਏ।
ਪਹਿਲਾਂ ਜੜ ਔਰ ਚੇਤਨ ਦੇ ਫਰਕ ਦਾ ਹੀ ਪਤਾ ਲੱਗਿਆ ਜੀ, ਜੜ ਕੀ ਹੈ, ਚੇਤਨ ਕੀ ਹੈ। ਭਈ ਹਾਂ, ਜੋ ਬੋਲਦਾ ਹੈ ਉਹ ਕੁਝ ਹੋਰ ਹੈ, ਜੋ ਸਰੀਰ ਹੈ ਕੁਝ ਹੋਰ ਹੈ, ਜੋ ਸੁਣਦਾ ਉਹ ਹੋਰ ਹੈ, ਜੋ ਕੰਨ ਨੇ ਕੁਝ ਹੋਰ ਹੈ। ਸੁੱਤੇ ਪਏ ਨੂੰ ਨਹੀਂ ਸੁਣਦਾ, ਜੇ ਹੌਲੀ ਹੌਲੀ ਗੱਲ ਕਰੀਏ, ਉਨੀ ਹੌਲੀ ਗੱਲ ਕਰੀਏ ਜਾਗਦੇ ਨੂੰ ਉਹਨੂੰ ਸੁਣ ਜਾਂਦੀ ਹੈ। ਇਹਦਾ ਮਤਲਬ ਕੰਨਾਂ ਦੇ ਕੰਨ ਤਾਂ ਹੈਗੇ ਨੇ, ਕੰਨ ਖੁੱਲੇ ਵੀ ਨੇ, ਸੁਣਦਾ ਕਿਉਂ ਨਹੀਂ? ਸੁਣਨ ਵਾਲਾ ਉੱਥੇ ਹਾਜ਼ਰ ਨਹੀਂ ਹੈ, ਸੁਣਨ ਵਾਲਾ ਕੰਨਾਂ ਦੇ ਕੋਲ ਹਾਜ਼ਰ ਨਹੀਂ, ਕਿਤੇ ਦੂਰ ਬੈਠਾ ਕੰਨਾਂ ਤੋਂ, ਕੰਨਾਂ ਵੱਲ ਉਹਦਾ ਧਿਆਨ ਨਹੀਂ, ਉਹਦੀ ਸੁਰਤ ਕੰਨ 'ਚ ਨਹੀਂ ਹੈ।
ਸੁਣਨ ਵਾਲਾ ਸੁਣਨ ਵਾਲਾ ਸੁੱਤਾ ਪਿਆ।
ਇਹਦਾ ਮਤਲਬ ਕੋਈ ਹੋਰ ਹੈ। ਉਹ ਅੱਖਾਂ ਖੁੱਲੀਆਂ ਹੁੰਦੀਆਂ ਨੇ ਕਈ ਵਾਰ ਆਦਮੀ ਦੀਆਂ ਸੁੱਤੇ ਪਏ ਦੀਆਂ, ਨੀਂਦਾ ਹੁੰਦਾ ਨਹੀਂ, ਇਹ ਆਪਣੇ ਧਿਆਨ ਦੇ ਵਿੱਚ ਹੁੰਦਾ, ਤੁਰਿਆ ਜਾਂਦਾ, ਅੱਖਾਂ ਖੁੱਲੀਆਂ ਹੀ ਨੇ, ਲੰਘ ਜਾਂਦਾ ਕੋਲ ਦੀ, ਕੋਈ ਬੰਦਾ ਦੇਖਦਾ ਨਹੀਂ, ਕਹਿੰਦਾ ਮੈਂ ਦੇਖਿਆ ਹੀ ਨਹੀਂ। ਅੱਖਾਂ ਦੇ ਕੋਲ ਦੀ ਮੂਹਰੇ ਦੀ ਲੰਘਿਆ ਨਹੀਂ ਦੇਖਿਆ। ਧਿਆਨ ਤੇ ਬਿਨਾਂ ਅੱਖ ਨਹੀਂ ਦੇਖਦੀ, ਧਿਆਨ ਤੇ ਬਿਨਾਂ ਕੰਨ ਨਹੀਂ ਸੁਣਦੇ, ਧਿਆਨ ਤੇ ਬਿਨਾਂ ਤਲਵਾਰ ਲੱਗ ਜਾ ਪਤਾ ਨਹੀਂ ਲੱਗਦਾ। ਜੰਗ ਦੇ ਵਿੱਚ ਤਲਵਾਰਾਂ ਲੱਗ ਜਾਂਦੀਆਂ, ਖੂਨ ਨਿਕਲਦਾ ਹੁੰਦਾ, ਉਹ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ। ਧਿਆਨ ਨਹੀਂ ਨਾ ਸਰੀਰ 'ਚ ਹੈ, ਉਹ ਧਿਆਨ ਕਿਤੇ ਹੋਰ ਹੈ। ਮਨ ਤੇ ਧਿਆਨ, ਸਰੀਰ ਦਾ ਮਾੜੀ ਮੋਟੀ ਗੱਲ ਤੇ ਧਿਆਨ ਹੀ ਨਹੀਂ ਹੈ। ਧਿਆਨ ਦੇ ਨਾਲ ਸਰੀਰ ਨਾਲ ਜੁੜਦਾ, ਜੇ ਧਿਆਨ ਨਹੀਂ ਤਾਂ ਸਰੀਰ ਦੇ ਨਾਲ ਜੁੜਿਆ ਹੋਇਆ ਨਹੀਂ। ਧਿਆਨ ਸਰੀਰ ਚ ਸਰੀਰ ਦੇ ਨਾਲ ਜੁੜਿਆ, ਜੇ ਧਿਆਨ ਸਰੀਰ ਤੋਂ ਉੱਪਰ ਉੱਠ ਗਿਆ ਗਿਆ ਅੱਡ ਹੋ ਗਿਆ। ਇਹ ਗੱਲ ਦੀ ਜਦੋਂ ਸਮਝ ਆਉਂਦੀ ਹੈ ਫਿਰ ਸੁੱਖ ਹੋਣ ਲੱਗਦਾ ਤੇ ਸਰੀਰ ਅੱਡ ਹੋ ਗਿਆ, ਆਤਮਾ ਅੱਡ ਹੋ ਗਈ। ਇਹ ਹੈ ਦਰਸ਼ਨ। ਇਹ ਨੈਣਾਂ ਨੂੰ ਹੋਣਾ, ਅੱਖਾਂ ਨੂੰ ਨਹੀਂ ਹੋਣਾ ਦਰਸ਼ਨ। ਅੱਖਾਂ ਦਾ ਸਰੀਰ ਦਾ ਹੁੰਦਾ, ਆਤਮਾ ਦਾ ਨਹੀਂ ਹੁੰਦਾ। ਉਹਦੇ ਨਾਲੇ ਪੇਖ ਆਇਆ, ਦੇਖ ਨਹੀਂ ਆਇਆ। ਨੈਣੋਂ ਪੇਖ ਦਰਸ, ਨੇਤਰੋਂ ਪੇਖ ਦਰਸ ਸੁਖ ਹੋਏ।
ਨੇਤਰੋਂ ਪੇਖ ਦਰਸ ਸੁਖ ਸੁਖ ਹੋਏ। ਮਨ ਬਿਗਸੇ ਸਾਧ ਚਰਨ ਧੋਏ।
ਮਨ ਵਿਕਸੇ ਬਾਹਰ ਖੁਸ਼ਕ ਮਿਲਦਾ,
ਸਾਧ ਚਰਨ ਧੋਏ।
ਸਾਧ ਚਰਨ ਧੋਏ। ਸਾਧ ਜਿਹੜਾ ਹੈਗਾ ਨਾ, ਸਾਧੇ ਚਰਨ ਕੀ ਨੇ, ਸਾਧੇ ਚਰਨ ਗੁਰਬਾਣੀ ਹੈ। ਗੁਰ ਕੇ ਚਰਨ ਧੋਏ ਧੋਏ ਪੀਵਾਂ। ਇਹ ਧੋਣਾ ਕੀ ਹੈ ਇਹਦੇ ਵਿੱਚੋਂ? ਆਏ ਜਿਹੜੇ ਇਹਦਾ ਬਾਹਰਲਾ ਗਿਆਨ ਹੈ, ਧੋਏ ਧੋਏ ਪੀਵਾਂ ਕਿਹਾ। ਇਹਦਾ ਮਤਲਬ ਹੈ ਕੁਛ ਗੁਰਬਾਣੀ ਦੇ ਵਿੱਚ ਕੁਛ ਐਸਾ ਗਿਆਨ ਵੀ ਹੈ ਜਿਹੜਾ ਮਾਇਆ ਦਾ, ਉਹ ਨਹੀਂ ਚਾਹੀਦਾ ਸਾਨੂੰ, ਉਹ ਨਹੀਂ ਚਾਹੀਦਾ। ਉਹ ਧੋ ਦੇਣਾ, ਲਾਹ ਦੇਣਾ ਧੋ। ਗੁਰਬਾਣੀ 'ਚ ਮਾਇਆ ਦਾ ਜੋ ਗਿਆਨ ਵਿੱਚ ਇਹਦੇ ਮਿਕਸ ਕੀਤਾ ਹੋਇਆ, ਉਹ ਧੋ ਕੇ ਅੱਡ ਕਰ ਦੇਣਾ। ਨਿਰਾਕਾਰੀ ਨਿਰਾਕਾਰੀ ਗਿਆਨ ਜਿਹੜਾ ਰਹਿ ਜਾਣਾ, ਉਹ ਖਾਣਾ, ਉਹ ਪੁੱਛਣਾ, ਉਹ ਨਿਰਾਕਾਰੀ ਗਿਆਨ ਚੋਂ ਹੀ ਦਰਸ਼ਨ ਹੋਣਾ। ਸਗਲ ਬਨਸਪਤ ਮੈਂ ਬੈਸੰਤਰ ਸਗਲ ਦੂਧ ਮੈਂ ਕੀ, ਇਹਦੀ ਲੋੜ ਨਹੀਂ ਸਾਨੂੰ, ਇਹ ਧੋ ਦੇਣਾ, ਖਿਲਾ ਦੇਣਾ ਧੋ ਕੇ। ਤੈਸੇ ਹੀ ਹਰ ਬਸੇ ਨਿਰੰਤਰ, ਘਟ ਘਟ ਬਾਅਦ ਉਹ ਜੀਆਂ, ਬਸ ਐਨੀ ਚੀਜ਼ ਰੱਖਣੀ ਹੈ, ਬਾਕੀ ਧੋ ਕੇ ਲਾਹ ਦੇਣੀ, ਕੋਈ ਲੋੜ ਨਹੀਂ ਹੈ। ਸਾਡੇ ਵਿਆਖਿਆ ਉਹਦੀ ਕਰਦੇ ਨੇ, ਪਿਛਲੇ ਦੀ ਕਰਦੇ ਨੇ। ਗੱਲ ਪਿਛਲੀ ਹੈ ਅਸਲੀ, ਪਹਿਲੀ ਗੱਲ ਨਹੀਂ ਹੈ ਸਾਡੇ ਮਤਲਬ ਦੀ। ਉਹ ਵਿਖਿਆ ਦੀ ਗੱਲ ਹੈ, ਉਹ ਤਾਂ ਵਿਖਿਆ ਦੀ ਗੱਲ ਹੈ, ਵਿਖਿਆ ਤਾਂ ਲਾਹ ਦੇਣੀ ਹੈ। ਪਰ ਜੋ ਦੀਂਹਦਾ ਬਾਹਰਲਾ ਸਰੀਰ ਹੈ, ਜੋ ਆਤਮਾ ਅੰਦਰ ਹੈ, ਬਾਹਰਲਾ ਸਰੀਰ ਧੋ ਕੇ ਲਾਹ ਦੇਣਾ, ਅੰਦਰਲੇ ਸਰੀਰ ਦੀ ਗੱਲ ਕਰਨੀ। ਤੇ ਪਹਿਲਾਂ ਗੱਲ ਕੀਤੀ ਤਾਂ ਮਾਇਆ ਦੀ ਹੈ, ਮਾਇਆ ਵਾਲੀ ਗੱਲ ਧੋ ਦੇਣੀ ਹੈ ਭਾਵੇਂ ਗੁਰਬਾਣੀ ਦੇ ਵਿੱਚ, ਉਹਦੀ ਲੋੜ ਨਹੀਂ ਸਾਨੂੰ ਹੈਗੀ। ਉਹ ਗਿਆਨ ਧੋ ਕੇ ਲਾਹ ਦੇਣਾ, ਉਹ ਛਾਛ ਹੈ, ਛਾਛ ਪੀਏ। ਹਾਂ, ਸੰਸਾਰ ਦਾ ਗਿਆਨ ਛਾਛ ਹੈ, ਉਹ ਨਹੀਂ ਆਪਾਂ ਨੂੰ ਲੋੜ ਉਹਦੀ, ਉਹ ਧੋ ਦੇਣਾ। ਸਾਧ ਚਰਨ ਧੋਏ, ਸਾਧ ਦੀ ਤਾਂ ਬਾਣੀ ਸਾਰੀ ਉਹ ਹੈ ਨਾ, ਗੁਰਬਾਣੀ ਤਾਂ ਸਾਰੀ ਉਹ ਸਾਧ ਦੀ ਰਚਨਾ, ਪਰ ਇਹ ਵੀ ਧੋ ਕੇ ਹੀ ਪੀਣਾ। ਸਾਧ ਚਰਨ ਧੋਏ, ਇੱਥੇ ਕੀ ਗੱਲ ਅਸੀਂ ਇਹ ਚੋਂ ਸਮਝਣੀ ਹੈ, ਕੀ ਨਹੀਂ ਸਮਝਣ ਦੀ ਲੋੜ, ਕਿਹੜੀ ਗੱਲ ਦੀ ਵਿਆਖਿਆ ਕਰਨੀ ਹੈ, ਕਿਹਦੀ ਨਹੀਂ ਲੋੜ।
ਧੋਏ।
ਸਗਲ ਬਨਸਪਤ ਮੈਂ ਬੈਸੰਤਰ ਤਾਂ ਹੈ, ਸਗਲ ਦੂਧ ਮੈਂ ਕੀ ਹੈ, ਕਿਤੇ ਐ ਨਾ ਉਧਰ ਨੂੰ ਨਾ ਚਲੇ ਜਾਓ ਵੀ ਫਲਾਣੇ ਜਿਹੜਾ ਦੁੱਧ ਹੈ, ਮੈਂ ਇਹਦੇ ਦੁੱਧ ਚ ਕਿੰਨੇ ਪਰਸੈਂਟ ਘਿਓ ਹੁੰਦਾ, ਉਹ ਨਾ ਖੋਜ ਪੈ ਜਿਓ, ਗਾਂ ਦੇ ਚ ਕਿੰਨੇ ਪਰਸੈਂਟ ਹੁੰਦਾ, ਤੇ ਕਿਹੜੇ ਮੁਲਕ ਦੀ ਗਾਂ ਚ ਕਿੰਨੇ ਪਰਸੈਂਟ ਹੁੰਦਾ ਫੈਟ, ਇਹ ਖੋਜ ਨਾ ਪੈ ਜਾਓ ਕਿਤੇ।
ਬਲਾ ਬਹੁਤ ਜਾਤ ਕਰੀ ਕਰੀ।
ਇਹ ਦੁਨਿਆਵੀ ਗੱਲਾਂ ਨੇ। ਦੁੱਧ ਜਿਹੜਾ ਹੈ ਘਿਓ ਘੱਟ ਕਿਉਂ ਹੁੰਦਾ, ਵੱਧ ਕਿਉਂ ਹੁੰਦਾ, ਘੱਟ ਤੋਂ ਵੱਧ ਕਿਵੇਂ ਬਣਾਈਦਾ, ਇਹ ਖੋਜ ਦੀ ਲੋੜ ਨਹੀਂ ਹੈ ਵੀ ਇਹ ਤਾਂ ਗੁਰਬਾਣੀ 'ਚ ਲਿਖਿਆ ਹੈ ਜੀ, ਇਹਦੀ ਵੀ ਲੋੜ ਹੈ। ਨਾ ਨਾ ਨਾ, ਬਿਲਕੁਲ ਸਾਨੂੰ ਲੋੜ ਨਹੀਂ, ਇਹ ਧੋ ਕੇ ਬਾਹਰ ਮਾਰਦਾ। ਧੋਣ ਦਾ ਮਤਲਬ ਕੀ ਹੈ? ਸਿਰਫ ਇੰਨੀ ਗੱਲ ਹੈ।
ਕਿਉਂ ਵੀ ਫੂਸ ਦੀ ਅੱਗ 'ਚ ਕੋਲੇ ਕਿਉਂ ਨਹੀਂ ਬਣਦੇ, ਲੱਕੜ ਦੇ ਕੋਲੇ ਕਿਉਂ ਬਣ ਜਾਂਦੇ ਨੇ? ਕਿਹੜੀ ਲੱਕੜ ਦੀ ਅੱਗ ਕਿੰਨੀ ਤੇਜ਼ ਹੈ, ਪੱਥਰ ਦੇ ਕੋਲਿਆਂ ਦੀ ਅੱਗ ਜ਼ਿਆਦਾ ਤੇਜ਼ ਹੈ। ਇਹਦੀ ਸਟੱਡੀ ਦੇ ਵਿੱਚ ਨਹੀਂ ਪੈਣਾ ਹੈ। ਸਗਲ ਬਨਸਪਤ ਬਸੰਤਰ ਜ਼ਰੂਰ ਕਹੀ ਹੈ, ਕਿਸੇ 'ਚ ਘੱਟ ਕਿਸੇ 'ਚ ਵੱਧ ਕਿਉਂ ਹੈ, ਇਧਰ ਨਹੀਂ ਜਾਣਾ ਹੈਗਾ, ਕਿਤੇ ਉਧਰ ਨੂੰ ਚਲੇ ਜਾਵੋ, ਉੱਥੋਂ ਰੋਕਿਆ ਹੋਇਆ ਸਾਧ ਚਰਨ ਧੋਏ।
ਧੋਏ।
ਉਹ ਤਾਂ ਐਵੇਂ ਮਿਸਾਲ ਦਿੱਤੀ ਹੋਈ ਹੈ, ਉਹਦੀ ਲੋੜ ਨਹੀਂ ਹੈ ਸਾਨੂੰ।
ਮਨ ਮਨ ਬਿਗਸੇ ਸਾਧ ਚਰਨ ਧੋਏ।
ਹਾਂ, ਜੇ ਸਾਧ ਚਰਨ ਧੋ ਦੋਗੇ ਤਾਂ ਵਿਕਾਸ ਹੋਊ, ਤਾਂ ਅੰਦਰ ਗਿਆਨ ਪੈਦਾ ਹੋਊਗਾ। ਜਿਹੜਾ ਚਾਨਣ ਅਸਲੀ ਪੈਦਾ ਹੋਣਾ, ਜੇ ਮਾਇਆ ਦਾ ਗਿਆਨ ਨੂੰ ਛੱਡ ਕੇ ਦੂਏ ਵੱਲ ਧਿਆਨ ਦਓਗੇ ਤਾਂ ਪੈਦਾ ਹੋਣਾ। ਜੇ ਮਾਇਆ ਵਾਲੇ ਗਿਆਨ ਮਗਰ ਭੱਜ ਲਏ ਫਿਰ ਕੁਝ ਵੀ ਨਹੀਂ ਮੰਨਣਾ। ਉਹ ਤਾਂ ਸਾਇੰਸ ਦਾ ਗਿਆਨ ਹੈ, ਉਹ ਤਾਂ ਸੰਸਾਰੀ ਆਦਮੀਆਂ ਦਾ ਗਿਆਨ ਹੈ, ਅਸੀਂ ਕੀ ਲੈਣਾ ਉਹ ਤੇ? ਉਹਦਾ ਤਾਂ ਪ੍ਰਮਾਣ ਦਿੱਤਾ ਹੋਇਆ, ਪ੍ਰਮਾਣ ਨੂੰ ਨਹੀਂ ਫੜੀਦਾ ਹੁੰਦਾ। ਪ੍ਰਮਾਣ ਤੱਕ ਨਕਲ ਹੈ, ਨਕਲ ਨੂੰ ਨਹੀਂ ਫੜੀਦਾ, ਅਸਲ ਨੂੰ ਫੜੀਦਾ। ਹਾਂਜੀ,
ਭਗਤ ਜਨਾ ਕੇ ਮਨ ਤਨ ਰੰਗ, ਬਿਰਲਾ ਕੋਊ ਪਾਵੇ ਸੰਗ।
ਭਗਤ ਜਨਾਂ ਕੇ ਮਨ ਦਾ ਰੰਗ, ਭਗਤ ਜਨਾਂ ਦੇ ਮਨ ਨੂੰ ਔਰ ਹਿਰਦੇ ਨੂੰ ਰੰਗ ਚੜਿਆ ਹੁੰਦਾ। ਹੁਣ ਭਗਤ ਜਨਾਂ ਦਾ ਰੰਗ ਕਿਵੇਂ ਦੇਖਿਆ, ਕਿਹੜੀ ਅੱਖ ਨਾਲ ਦੇਖਿਆ? ਦੇਖਿਆ ਕਿਵੇਂ ਮਨ ਨੂੰ ਰੰਗ? ਮਨ ਤਾਂ ਦੀਂਹਦਾ ਹੀ ਨਹੀਂ। ਮਨ ਦਾ ਰੰਗ ਦੇਖਣਾ, ਜਦ ਮਨੇ ਨਹੀਂ ਦੇਖਿਆ ਤਾਂ ਰੰਗ ਕਿਵੇਂ ਦੀ ਜੂਗਾ? ਪਹਿਲਾਂ ਤਾਂ ਮਨ ਦੇਖੀਏ ਤਾਂ ਰੰਗ ਦੇਖੂ।
ਮਨ ਤਨ ਰੰਗ।
ਮਨ ਔਰ ਹਿਰਦਾ ਤਨ, ਜਿਹੜਾ ਮਨ ਜਿੰਨੇ ਏਰੀਏ 'ਚ ਫੈਲਿਆ ਹੈ ਉਹਦਾ ਤਨ ਹੈ। ਆਕਾਸ਼ ਮਨ ਦਾ ਤਨ ਹੁੰਦਾ, ਆਕਾਸ਼ ਵਜੂਦ ਹੈ ਮਨ ਦਾ, ਤਨ ਆਕਾਸ਼ ਹੀ ਹੁੰਦਾ। ਆਕਾਸ਼ ਜਿਹੜਾ ਤਨ ਹੈ, ਜਿੰਨੇ ਏਰੀਏ ਸਾਡਾ ਤਨ ਉਹਨਾਂ ਆਕਾਸ਼ ਸਾਡੇ ਅੰਦਰ ਹੈ। ਜਿੰਨਾ ਤਨ ਫੈਲੂਗਾ ਆਕਾਸ਼ ਅੰਦਰ ਆ ਜਾਊਗਾ। ਜੋਤ ਦਾ ਤਨ ਆਕਾਸ਼ ਹੁੰਦਾ ਇਕੱਲਾ ਹੀ। ਚਾਰ ਜਿਹੜੇ ਤੱਤ ਨੇ ਬਾਹਰ ਨਿਕਲ ਗਏ, ਹਵਾ ਤੋਂ ਲੈ ਕੇ ਪੌਣ ਤੋਂ ਲੈ ਕੇ ਪਾਣੀ, ਅੱਗ ਤੇ ਮਿੱਟੀ, ਚਾਰ ਤੱਤ ਦਾ ਕੋਈ ਸੰਬੰਧ ਨਹੀਂ ਮਨ ਨਾਲ।